ਬਾਈ ਦੋਸਤੋ, ਹੋਰ ਕੀ ਹਾਲ ਚਾਲ ਹੋ? ਅੱਜ ਆਪਾਂ ਪਹੁੰਚ ਗਏ ਸੀ ਖੇਤ ਬਾਈ ਦੇ ਨਾਲ। ਆਪਣੀ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇੱਧਰ ਕਹਿੰਦੇ ਬਾਈ ਜਿਹੜਾ ਬਠਿੰਡੇ ਵਾਲਾ ਕਹਿੰਦੇ ਸਕੋਰਪੀਓ 'ਚ ਸਟੋਰੀਆਂ ਪਾਉਂਦਾ ਹੁੰਦਾ, ਅੱਜ ਕਹਿੰਦੇ ਸਵਰਾਜ ਨਾਲ ਖੜਾ ਬੰਨੀ ਜਾਂਦਾ। ਕਰ ਲੋ ਮੁੰਡਾ ਕਹਿੰਦੇ ਉਹੀ ਹੈ ਨਾ ਸਕੋਰਪੀਓ ਵਾਲਾ। ਹਾਂਜੀ ਦੋਸਤੋ, ਕਹਿੰਦੇ ਜੱਟ ਨੇ ਮੋਢੇ ਤੇ ਕਹੀ ਧਰ ਲਈ ਤੇ ਇੱਧਰੋਂ ਕਹਿੰਦੇ ਦਾਤੀ, ਉਹ ਦਾਤੀ ਨਾ ਖਾ ਲਈ ਤੂੰ ਸ਼ੇਰਾ। ਕਹਿੰਦੇ ਅੱਜ ਮੁੰਡੇ ਨਾਲ ਆਇਆ ਵਾ ਕਣਕ ਵੱਢਣ।
ਭੈਣ ਦਾ ਵੀਰਾ ਮਾਰੇਗਾ ਤੂੰ ਯਾਰ।
ਕਹਿੰਦੇ ਮਾਰੇਗਾ ਨਹੀਂ ਤੂੰ, ਕੰਮ ਕਰਦਾ, ਲੋਕਾਂ ਨੂੰ ਆਪਾਂ ਕੰਮ ਕਰਦਾ ਵੀ ਦਿਖਾ ਦਈਏ ਸ਼ੇਰਾ। ਕਹਿੰਦੇ ਮੁੰਡਾ ਹੁਣ ਚੱਲ ਪਿਆ, ਕਹਿੰਦੇ ਲੀਹਾ ਵੱਢਦਾ। ਕਹਿੰਦੇ ਮਸ਼ੀਨ ਆਉਣ ਵਾਲੀ ਆ, ਉਦੋਂ ਪਹਿਲਾਂ ਪਹਿਲਾਂ ਮੁੰਡੇ ਨੇ ਚਾਰ ਚੁਫੇਰਾ ਵੀ ਵੱਢਣਾ ਕਹਿੰਦੇ ਮਿੱਤਰੋ। ਤੇ ਬਾਕੀ ਤੁਸੀਂ ਬਣੇ ਰਹੋ ਆਪਣੇ ਵਲੌਗ ਦੇ ਨਾਲ, ਆਪਾਂ ਤੁਹਾਨੂੰ ਦੂਜੀਆਂ ਕਲਿੱਪਾਂ ਵੀ ਦਿਖਾਵਾਂਗੇ ਜਦੋਂ ਬਾਈ ਕੰਮ ਕਰੂਗਾ। ਤੇ ਵੱਧ ਤੋਂ ਵੱਧ ਆਪਣੀਆਂ ਪਹਿਲਾਂ ਵਾਲੀਆਂ ਵੀਡੀਓ ਵਾਂਗੂ ਪਿਆਰ ਦਿਓ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰੋ ਸ਼ੇਰੋ। ਬਣੇ ਰਹੋ ਆਪਣੇ ਵਲੌਗ ਦੇ ਨਾਲ। ਬਾਈ ਜੀ ਤੁਸੀਂ ਇੱਧਰ ਕਿੱਧਰ ਜਾ ਰਹੇ ਹੋ ਬਾਈ ਜੀ? ਇੱਥੇ ਦਾ ਕੋਈ ਫਾਇਦਾ ਨਹੀਂ ਲੀਹੇ ਦਾ ਕੋਈ ਚੱਕਰ ਨਹੀਂ, ਬਸ ਇੱਥੇ ਤੂੰ ਕਤਰ ਕਤਰ ਕਰਦੇ ਸ਼ੇਰਾ। ਕਹਿੰਦੇ ਆ ਮਾਰਦੀ ਜੱਟ ਦੀ ਕਣਕ ਬੜਕਾਂ, ਕਹਿੰਦਾ ਤੇਰੇ ਤੇ ਨਾਲ ਲਾਉਣੀ ਪੈ ਜਾਵੇ। ਹਾਂ ਬਾਈ ਸ਼ੇਰਾ ਦੱਸ ਕਿਹਦੇ ਲਾਉਣੀ ਆ ਕਣਕ ਵੱਢ ਕੇ?
ਕਿਸੇ ਤੇ ਨਹੀਂ ਲਾਉਣੀ, ਕਿਸੇ ਤੇ ਨਹੀਂ ਲਾਉਣੀ।
ਹੈਂ ਲਾਉਣੀ ਤਾਂ ਹੋਊਗੀ ਸ਼ੇਰਾ। ਆਏ ਹਾਏ ਬੋਲ ਵਾਹਿਗੁਰੂ ਵਾਹਿਗੁਰੂ। ਲੈ ਬਈ ਮੁੰਡਾ ਕਹਿੰਦੇ ਲੱਗ ਗਿਆ ਚਾਰ ਚੁਫੇਰਾ ਵੱਢਣ। ਅੱਗੇ ਕਹਿੰਦੇ ਏਸੀਆਂ 'ਚ ਰਹਿੰਦਾ ਤੇ ਅੱਜ ਕਹਿੰਦੇ ਖੇਤ ਵਾਲੇ ਏਸੀ 'ਚ ਆ ਗਿਆ ਏ।
ਐਂ ਦਾ ਵੀਰਾ ਕਰ ਲਾ ਬੰਦ।
ਐ ਕਹਿੰਦੇ ਸੰਗਦਾ ਵੀਡੀਓ ਦੇ ਅੱਗੇ ਨਹੀਂ ਆਉਂਦਾ, ਚੰਦਰਾ ਵਾਲਾ ਇਹ ਕਹਿੰਦਾ ਮੁੱਖ ਤੇ ਸਮਾਈਲ, ਕਹਿੰਦੇ ਇਹਨੂੰ ਮੁੱਸਾਂ ਵਾਲਾ ਕਹਿੰਦੇ ਜੱਟ ਮੁੱਸਾਂ ਵਾਲਾ। ਕਹਿੰਦਾ ਮੁੰਡੇ ਨੂੰ ਆਈਂ ਕਹਿੰਦਾ ਤੇਰੀਆਂ ਮੁੱਸਾਂ, ਐ ਹਾਏ ਤੇਰਾ ਹੱਸਣਾ ਸੋਹਣਿਆ। ਕਹਿੰਦੇ ਯਾਰ ਅੱਜ ਵਿਊ ਹੀ ਬੜਾ ਘੈਂਟ ਆ ਰਿਹਾ। ਕਿਉਂ ਘੈਂਟ ਆ ਰਿਹਾ? ਕਿਉਂਕਿ ਬਾਈ ਕੰਮ ਕਰ ਰਿਹਾ ਆਪਣਾ। ਹਾਂ ਮਿੰਨਾ ਮਿੰਨਾ ਹੱਸਦਾ ਕਹਿੰਦੇ। ਚਲੋ ਮਿੱਤਰੋ ਬਣੇ ਰਹੋ ਆਪਣੇ ਵਲੌਗ ਦੇ ਨਾਲ।
ਲੋਕ ਪਤਾ ਨਹੀਂ ਕਿਵੇਂ ਐਂ ਕੁਛ ਕਰੀ ਜਾਂਦੇ ਨਾ ਯਾਰ, ਆਪਣੇ ਤੋਂ ਨਹੀਂ ਹੁੰਦਾ।
ਆਈ ਆ ਬਾਈ, ਜਦੋਂ ਪੈਸਾ ਡਿੱਗਦਾ ਸਾਰਾ ਕੁਝ ਕਰਦੇ ਆ ਲੋਕ ਤਾਂ।
ਤਾਂ ਹੀ ਆਪਾਂ ਕਰੀ ਜਾਂਦੇ।
ਹਾਂ ਜਦੋਂ ਆਪਾਂ ਨੂੰ ਪੈਸਾ ਆਉਣ ਲੱਗ ਗਿਆ ਆਪਾਂ ਵੀ ਉਵੇਂ ਕਰਿਆ ਕਰਾਂਗੇ ਸ਼ੇਰਾ। ਹਜੇ ਆਪਾਂ ਨੂੰ ਪੈਸਾ ਨਹੀਂ ਆਉਣ ਲੱਗਿਆ।
ਪਾਲਾ ਇੱਕ ਵੀਡੀਓ ਪਾ ਦੇ ਓਏ, ਇੰਨੇ ਰੁਪਈਏ ਆ ਜਾਣੇ, ਖੜ ਜਾ 10 ਮਿੰਟ।
ਹਾਂ ਕੋਈ ਨਾ, ਬਾਬਾ ਕਰੂ ਕਿਰਪਾ ਆਪਣੇ ਤੇ ਵੀ। ਲਓ ਵੀ ਮਿੱਤਰੋ ਮਿਲਦੇ ਆ ਤੁਹਾਨੂੰ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਲਾਵਾਂਗੇ ਕਲਿੱਪ ਜਦੋਂ ਮਸ਼ੀਨ ਆ ਗਈ ਖੇਤ, ਜਦੋਂ ਮੁੰਡੇ ਦਾ ਬਾਪੂ ਜੀ ਆ ਗਏ, ਉਹਦੇ ਨਾਲ ਵੀ ਤੁਹਾਡੀਆਂ ਗੱਲਾਂ ਬਾਤਾਂ ਕਰਾਵਾਂਗੇ ਵੀ ਉਹਦਾ ਪੁੱਤ ਕਿੱਡਾ ਕੁ ਸਿਆਣਾ ਤੇ ਕਿੱਡਾ ਕੁ ਉਹ ਆ। ਬਣੇ ਰਹੋ ਵਲੌਗ ਦੇ ਨਾਲ। ਤੇਰਾ ਕਹਿੰਦਾ ਮੁੰਡਾ ਬਾਬੇ ਨੂੰ ਧਿਆਉਣਾ ਭੁੱਲ ਗਿਆ ਸੀ, ਥੋੜਾ ਜਿਹਾ ਲੇਟ ਹੋ ਗਿਆ, ਪਰ ਹਜੇ ਤਾਂ ਕੋਈ ਚੱਕਰ ਨਹੀਂ, ਬਾਬੇ ਦੇ ਪੁੱਤ ਹੀ ਆ, ਬਾਬਾ ਮੰਨ ਜੂ ਸਾਡਾ। ਮੁੰਡਾ ਕਹਿੰਦੇ ਪ੍ਰਸ਼ਾਦ ਦਾ ਮੱਥਾ ਟੇਕ ਰਿਹਾ, ਕਹਿੰਦਾ ਬਾਬਾ ਬਾਹਲੀ ਬਾਹਲੀ ਕਣਕ ਦੇਵੀਂ, ਤੇ ਕਹਿੰਦਾ ਗਾਂਹ ਨੂੰ ਮੈਂ ਹੋਰ ਖੇਤੀ ਵੱਧ ਕਰ ਲੈਣੀ ਆ। ਲੈ ਬਈ ਮਿੱਤਰਾ, ਕਹਿੰਦੇ ਅੱਜ ਤਾਂ ਕਹਿੰਦੇ ਮੁੰਡਾ ਫੁੱਲ ਸਮਾਰਿਆ ਪੂਰੇ। ਕਹਿੰਦੇ ਮੁੰਡੇ ਨੂੰ ਕਹਿੰਦੇ ਪੈਸੇ ਆਉਣੇ ਆ, ਕਹਿੰਦੇ ਮੁੰਡੇ ਨੇ ਪਤਾ ਨਹੀਂ ਕਿੱਧਰ ਦਾ ਟੂਰ ਕੱਢਣਾ ਬਾਈ।
ਬਹਿ ਜਾ ਓਏ, ਭੈਣ ਦਾ ਵੀਰ।
ਇੱਕ ਤਾਂ ਕਹਿੰਦੇ ਇਹ ਖਿੱਚਦਾ ਵਾਲਾ ਏ ਨਾ ਯਾਰ, ਉਹ ਸਾਹਮਣੇ ਤੁਹਾਡੀ ਝੋਪੜੀ ਆ, ਉਸੇ ਟੰਗ ਦੇ ਉਹ ਚ।
ਐਵੇਂ ਕਹਿੰਦੇ ਨੂੰ ਕੁਛ ਯਾਰ।
ਹਾਂ ਆ ਵੀ ਜਾਂਦਾ।
ਉਹ ਮਿੱਤਰਾ ਕਹਿੰਦੇ ਹੁਣ ਟਰੈਕਟਰ ਤੇ ਰੱਖਦਾ, ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੋ ਕੱਲ ਪੈ ਗਿਆ ਸੀ ਥੋੜਾ ਜਿਹਾ ਕੰਮ ਤੇ ਖੇਤੋਂ ਆਪਾਂ ਜਾ ਵੜੇ ਸੀਗੇ ਤੇ ਬਾਈ ਹੁਣੇ ਵੱਢ ਲਿਆ ਸੀ ਕਣਕ। ਹਾਂ ਬਈ, ਕੱਲ ਫਿਰ ਉਧਰਲੀ ਵੱਢੀ ਸੀ ਕਣਕ, ਕਿਵੇਂ ਰਿਹਾ ਝਾੜ?
ਵਧੀਆ ਬਈ ਝਾੜ ਤਾਂ।
ਚੱਲ ਵਧੀਆ ਹੀ ਚਾਹੀਦਾ ਬਾਈ। ਤੇ ਅੱਜ ਆਏ ਸੀ ਆਪਾਂ ਦੂਜੇ ਖੇਤ, ਰਹਿੰਦੀ ਤਾਂ ਹਜੇ ਉਧਰ ਉਧਰ ਥੋੜੀ ਹੋਈ ਸੀ। ਇੱਧਰ ਅੱਜ ਆਪਾਂ ਆਏ ਸੀ ਰੋਡ ਵਾਲੇ ਪਾਸੇ, ਆਪਣੇ ਆਸੇ ਸਕੂਲ ਦੇ ਨਾਲ ਆ ਟੱਕ ਬਾਈ ਦਾ। ਤੇ ਇੱਧਰ ਦੇਖੋ ਪਹਿਲਾਂ ਬਾਈ ਨੂੰ ਕਿੰਨਾ ਜਦੋਜਹਿਦ ਹੋਣਾ ਪੈ ਰਿਹਾ ਵਾਹਣ 'ਚ ਵੜਨ ਲਈ ਮਸ਼ੀਨ ਨੂੰ।
ਆਪ ਦੇ ਹੁਣ ਆਪ ਹੀ ਨਹੀਂ ਬੜੀ ਜਾਣਾ।
ਹਾਂ, ਹੋਰ ਕਿਤੇ ਵਾਹਣ 'ਚ ਤਾਂ ਕੀ ਵੜ ਜੂਗਾ। ਮੈਨੂੰ ਲੱਗਦਾ ਆਪਾਂ ਅੱਧਾ ਪੌਣਾ ਘੰਟਾ ਹੋ ਗਿਆ ਵਲੌਗ ਤਾਂ ਪਹਿਲਾਂ ਚੱਕਿਆ ਨਹੀਂ, ਤੇ ਮੈਂ ਕਿਹਾ ਚੱਲ ਹੁਣ ਚੱਕ ਹੀ ਲਈਏ ਯਾਰ। ਹਜੇ ਤਾਂ ਇੱਕ ਉਹ ਖੁੱਲਿਆ ਪਹਿਲਾਂ, ਉਹ ਡਾਹਣੀਆਂ ਡੂਹਣੀਆਂ ਕੰਡੇ ਕੁੰਡੇ ਵਾਲੀਆਂ। ਪਸ਼ੂ ਨਹੀਂ ਇੰਨਾ ਤੰਗ ਕਰਦੇ ਸੀ ਤੇ ਕੋਈ ਊਂ ਰੁਪਈਆ ਧਰ ਕੇ ਜਾਂਦਾ ਸੀ, ਫਿਰ ਇਹਨਾਂ ਨੇ ਚੰਗਾ ਕੰਮ ਹੀ ਕਰਤਾ, ਕਹਿੰਦਾ ਵੀ ਹੁਣ ਧਰ ਜਾ ਚੰਗੀ ਤਰ੍ਹਾਂ। ਇਹ ਲੋਕਾਂ 'ਚ ਪਤਾ ਨਹੀਂ ਕਿਉਂ ਇਹੋ ਜਿਹੀਆਂ ਵਹਿਬਤਾਂ ਹਨਾ ਯਾਰ। ਇਹ ਫਿਰ ਜਦੋਂ ਜਹਿਦ ਹੋ ਰਿਹਾ
ਉਹ ਤਾਂ ਵੇਖ ਕੇ ਮੁੜ ਜਾਂਦਾ, ਉਹ ਕਹਿੰਦਾ ਭੈਣ ਚ ਹੁਣ ਨਹੀਂ ਖੁੱਲਦਾ।
ਹੁਣ ਰੁਪਈਆ ਨਹੀਂ ਧਰਿਆ ਜਾਣਾ।
ਆਪ ਤੋਂ ਨਹੀਂ ਖੁੱਲਦਾ ਹੁੰਦਾ।
ਆਪ ਤੋਂ ਨਹੀਂ ਖੁੱਲਦਾ, ਲੋਕਾਂ ਤੋਂ ਤਾਂ ਕੀ ਖੁੱਲ ਜੂਗਾ। ਆਹ ਖੜਾ ਆਪਣਾ ਘੋੜਾ। ਤੇ ਮਿੱਤਰੋ ਬਣੇ ਰਹੋ ਵਲੌਗ ਨਾਲ, ਆਪਾਂ ਲਾਵਾਂਗੇ ਕਲਿੱਪਾਂ 'ਚ ਕਣਕ ਵੱਢਦੇ ਦੀਆਂ। ਤੇ ਖੋਲੀਏ ਗੇਟ ਬਈ ਯਾਰ, ਮਸ਼ੀਨ ਆਉਣ ਵਾਲੀ ਆ। ਬਣੇ ਰਹੋ ਵਲੌਗ ਦੇ ਨਾਲ ਆਪਣੇ। ਲਓ ਵੀ ਮਿੱਤਰੋ, ਕਹਿੰਦੇ ਮਸ਼ੀਨ ਆ ਗਈ ਸੀਗੀ, ਲੱਗ ਗਏ ਵੱਢਣ ਕਣਕ ਤੇ ਵਾਹਿਗੁਰੂ ਦੀ ਕਿਰਪਾ ਨਾਲ ਝਾੜ ਬਹੁਤ ਵਧੀਆ ਬਈ। ਤੇ ਉਧਰ ਸਾਡਾ ਭਰਾ ਆਉਂਦਾ ਮਗਰ ਗੇੜੇ ਦਿੰਦਾ ਦੇਖ। ਤੇ ਵਧੀਆ ਝਾੜ ਆ ਵਾਹਿਗੁਰੂ ਦੀ ਨਾਲ, ਚੰਗੇ ਥਾਂ ਲਵਾਵੇ। ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਦਿਖਾਵਾਂਗੇ ਆਪਾਂ ਮੰਡੀ 'ਚ ਲੈ ਕੇ ਚੱਲਦੇ ਹਾਂ। ਤੇ ਗਰਮੀ ਬਹੁਤਾ, ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਮਿੱਤਰੋ, ਬਸ ਮਾੜੀਆਂ ਮੋਟੀਆਂ ਕਲਿੱਪ ਲਾਵਾਂਗੇ। ਬਾਈ ਦਿਖਾਉਂਦਾ ਨਾ ਛੱਕਾਂ ਮਾਰਦਾ ਸਾਡਾ ਭਰਾ। ਬਣੇ ਰਹੋ ਵਲੌਗ ਦੇ ਨਾਲ। ਉਹ ਕਹਿੰਦੇ ਥੱਕ ਗਿਆ, ਉਹ ਬਹਿ ਗਿਆ ਟਰਾਲੀ ਦੀ ਛਾਂ ਜਾ ਕੇ। ਤੇ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ। ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਯਾਰ, ਕਰੋ ਵਾਚ ਟਾਈਮ ਪੂਰਾ ਜਲਦੀ ਜਲਦੀ ਆਪਣਾ ਵੀ। ਹਾਂ ਬਈ, ਕੀ ਕਹਿੰਦੀ ਆ ਕਣਕ, ਛਿੱਕਾਂ ਆਉਣ ਲੱਗ ਗਈਆਂ? ਦੇਖਦਾ ਟਰਾਲੀ ਤੇ ਚੜ੍ਹ ਕੇ ਦਾਣੇ ਜੱਟ।